ਪੇਨ ਅਗਰ ਲੈਫਟ ਸਾਈਡ ਤੋਂ ਜਾਂ ਰਾਈਟ ਸਾਈਡ ਤੋਂ ਪਿੱਛੇ ਨੂੰ ਜਾਵੇ ਤਾਂ ਕੀ ਇਹ kidney stone pain ਹੈ? Yes, it is the kidney stone pain. ਨਮਸਕਾਰ ਦੋਸਤੋ, ਮੈਂ ਡਾਕਟਰ ਪਦਮ ਦੀਕਸ਼ਿਤ ਤੁਹਾਡਾ ਮੇਰੇ ਚੈਨਲ 'ਤੇ ਸਵਾਗਤ ਕਰਦਾ। ਅੱਜ ਗੱਲ ਕਰਦੇ ਹਾਂ ਗੁਰਦੇ ਦੀ ਪੱਥਰੀ ਬਾਰੇ। ਗੁਰਦੇ ਦੀ ਪੱਥਰੀ ਕਿੱਦਾਂ ਬਣਦੀ ਹੈ? ਜਦੋਂ ਆਪਣੀ kidney ਤੋਂ ਵੇਸਟ ਮਟੀਰੀਅਲ ਨਿਕਲ ਨਾ ਪਾਵੇ, ਉਹ ਅੰਦਰ ਇਕੱਠਾ ਹੋ ਕੇ ਠੋਸ ਪਦਾਰਥ ਬਣ ਜਾਵੇ ਤਾਂ ਉਹ ਕਿਡਨੀ ਸਟੋਨ ਬਣ ਜਾਂਦਾ ਹੈ। ਕਾਰਨ ਕੀ ਨੇ ਇਸਦੇ? ਜੋ ਪਾਣੀ ਘੱਟ ਪੀਂਦੇ ਨੇ, ਉਸ ਦੇ ਨਾਲ ਪੱਥਰੀ ਬਣਨਾ, ਕਿਉਂਕਿ ਕਿਡਨੀਆਂ ਤੋਂ ਪ੍ਰੋਪਰ ਵੇਸਟ ਮਟੀਰੀਅਲ ਨਹੀਂ ਨਿਕਲ ਜਾਂਦਾ। ਦੂਸਰਾ ਕਾਰਨ ਹੈ ਕਿ ਚਿਕਨਾਈ ਵਾਲੀਆਂ ਚੀਜ਼ਾਂ ਜ਼ਿਆਦਾ ਖਾ ਰਹੇ ਨੇ, ਲੋ ਫਾਈਬਰ ਇਨਟੇਕ ਹੋ ਰਿਹਾ ਤੇ ਕੈਲਸ਼ੀਅਮ ਤੇ ਕਈਆਂ ਦਾ ਯੂਰਿਕ ਐਸਿਡ ਬਹੁਤ ਜ਼ਿਆਦਾ ਹਾਈ ਹੋ ਜਾਂਦਾ, ਕੋਈ ਪ੍ਰੋਟੀਨ ਦਾ ਇਨਟੇਕ ਬਹੁਤ ਜ਼ਿਆਦਾ ਕਰ ਰਹੇ ਨੇ, ਕੋਈ ਸਿੰਥੈਟਿਕ ਪ੍ਰੋਟੀਨ ਵੀ ਖਾ ਰਿਹਾ, ਤਾਂ ਇਹਨਾਂ ਚੀਜ਼ਾਂ ਦੇ ਨਾਲ ਕਿਡਨੀ ਸਟੋਨ ਬਣਨਾ ਨਾਰਮਲ ਕਾਮਨ ਹੁੰਦਾ ਜਾ ਰਿਹਾ। ਅੱਜ ਕੱਲ੍ਹ ਆਪਣੇ ਜੋ ਫੂਡ ਹੈ, ਉਹਦੇ 'ਚ ਯੂਰੀਆ ਬਹੁਤ ਜ਼ਿਆਦਾ ਯੂਜ਼ ਕਰਦੇ ਆ ਰਹੇ ਨੇ। ਪ੍ਰੀਵੈਂਸ਼ਨ ਤੇ ਟਰੀਟਮੈਂਟ ਵੱਲ ਜਾਵਾਂਗੇ। ਪ੍ਰੀਵੈਂਸ਼ਨ ਕੀ ਹੈ? ਖਾਰਾ ਪਾਣੀ ਪੀਓ, ਖਾਰਾ ਦੇ ਵਿੱਚ ਇਹ ਲੈਮਨ ਨਿਚੋੜ ਕੇ ਉਹਨੂੰ ਯੂਜ਼ ਕਰੋ, ਇੱਦਾਂ ਉਹਦਾ ਪ੍ਰਯੋਗ ਕਰੋ। ਪਾਣੀ ਦਿਨ ਦੇ ਵਿੱਚ 3 ਤੋਂ 4 ਲੀਟਰ ਪੀਓ। ਡੇਅਰੀ ਪ੍ਰੋਡਕਟਸ ਘੱਟ ਯੂਜ਼ ਕਰੋ, ਸੀਡਸ ਵਾਲੀਆਂ ਚੀਜ਼ਾਂ ਵੀ ਘੱਟ ਯੂਜ਼ ਕਰੋ, ਅਵੋਇਡ ਕਰੋ। ਮੈਡੀਸਨ ਵੱਲ ਜਾਵਾਂਗੇ ਤਾਂ ਨੀਰੀ ਸਿਰਪ ਆਉਂਦਾ, ਨੀਰੀ ਦੇ 2-2 ਚਮਚ ਸਵੇਰੇ ਸ਼ਾਮ ਪਾਣੀ ਦੇ ਵਿੱਚ ਘੋਲ ਕੇ, ਇੱਕ ਗਲਾਸ ਦੇ ਪਾਣੀ ਦੇ ਵਿੱਚ ਘੋਲ ਕੇ ਪੀਣੇ ਨੇ ਤੇ ਸਿਸਟੋਨ ਟੈਬਲੇਟ ਹਿਮਾਲਿਆ ਦੀ 2-2 ਗੋਲੀਆਂ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਯੂਜ਼ ਕਰਨੀਆਂ ਨੇ ਤੇ ਇਹਦੇ ਨਾਲ ਪੱਥਰੀ ਨਾਰਮਲੀ ਨਿਕਲ ਜਾਂਦੀ ਹੈ। ਆਸ਼ਾ ਕਰਦਾ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ ਤੇ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਕਰ ਦਿਓ। Thank you very much.